ਲਓ ਜੀ, ਮਾਹੌਲ ਚੈੱਕ ਕਰੋ ਰਾਮਪੁਰਾ ਫੂਲ ਸ਼ਹਿਰ ਦੇ ਵਿੱਚ Mc ਦੀਆਂ ਵੋਟਾਂ ਦਾ ਮਾਹੌਲ। ਆਹ ਸਕੂਲ 'ਚ ਪੈ ਰਹੀਆਂ ਵੋਟਾਂ, ਹਾਈਵੇ ਤੇ ਹੀ ਲਾਏ ਹੋਏ ਨੇ ਬੂਥ। ਆ ਵੀ ਕਿਆ ਮਾਹੌਲ, ਗਰਮੋ ਗਰਮੀ ਹੋ ਗਿਆ ਸੀਗਾ ਮਾਹੌਲ, ਉਧਰੋਂ ਗਰਮੀ ਗਰਮ ਹੋ ਗਿਆ ਸੀ ਮਾਹੌਲ।
ਸਾਡੀ ਸਾਡੇ ਪਰਿਵਾਰ ਦੀ ਸਾਰੇ ਰਾਮਪੁਰਾ ਫੂਲ ਦੀ।
ਲਓ ਜੀ, ਮਾਹੌਲ ਚੈੱਕ ਕਰੋ ਰਾਮਪੁਰਾ ਫੂਲ ਸ਼ਹਿਰ ਦੇ ਵਿੱਚ Mc ਦੀਆਂ ਵੋਟਾਂ ਦਾ ਮਾਹੌਲ। ਕਿਆ ਬਾਤ, ਚੋਣ ਨਿਸ਼ਾਨ ਕਾਰ। ਕਿਆ ਬਾਤ। ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਅੱਜ ਬਾਜ਼ਾਰ ਦੇ ਵਿੱਚ ਵੋਟਾਂ ਕਰਕੇ। ਚੋਣ ਨਿਸ਼ਾਨ ਬਾਲਟੀ। ਆਰੀਆ ਸਕੂਲ ਦੇ ਵਿੱਚ ਪੈ ਰਹੀਆਂ ਨੇ ਵੋਟਾਂ ਤੇ ਇੱਥੇ ਮਾਹੌਲ ਜ਼ਿਆਦਾ ਵਾ, ਪੁਲਿਸ ਦੀ ਫੋਰਸ ਬਹੁਤ ਲੱਗੀ ਹੋਈ ਆ। ਲਓ ਜੀ, ਮਾਹੌਲ ਚੈੱਕ ਕਰੋ ਤੁਸੀਂ ਵੋਟਾਂ ਦਾ। ਇੱਥੇ ਵੀ ਪੂਰਾ ਜ਼ਿਆਦਾ ਰਸ਼ ਹੈ। ਇਹ ਸੁਨੀਲ ਬੁੱਟਾ ਜੀ ਦਾ ਤੇ ਕਾਰ ਵਾਲਿਆਂ ਦਾ ਤੇ ਝਾੜੂ ਵਾਲਿਆਂ ਦਾ ਬੂਥ ਹੈ ਇੱਥੇ ਵੀ। ਲਓ ਜੀ, ਇਹ ਹੈਗਾ ਪਰਲੀ ਮੰਡੀ ਭਾਰਤੀ ਮਾਡਲ ਸਕੂਲ ਕੋਲੇ ਰਾਮਪੁਰਾ ਫੂਲ। ਮਾਹੌਲ ਇੱਥੇ ਵੀ ਪੂਰਾ ਵਧੀਆ ਬਣਾਇਆ ਹੋਇਆ ਇਹਨਾਂ ਨੇ। ਇਹ ਕਿਹੜਾ ਵਾਰਡ ਆ? ਵਾਰਡ ਨੰਬਰ ਸੱਤ, ਵਾਰਡ ਨੰਬਰ ਸੱਤ ਹੈ ਜੀ ਇਹ। ਚੱਲ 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 ਚੱਲ।
ਝਾੜੂ ਝਾੜੂ ਤੇ ਇਕੱਠ ਬਹੁਤ ਆ। ਚਲੋ ਜੀ, ਚਲੋ ਚਲੋ। ਜੀਪ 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 ਜੀਪ। ਤੇ ਆਹ ਸਕੂਲ 'ਚ ਪੈ ਰਹੀਆਂ ਵੋਟਾਂ। ਭਾਰਤੀ ਮਾਡਲ ਸਕੂਲ ਤੋਂ ਬਾਅਦ ਡੱਗੀ ਵਾਲੇ ਸਕੂਲ ਦੇ ਵਿੱਚ ਪੈ ਰਹੀਆਂ ਨੇ ਵੋਟਾਂ। ਇਹ ਹੈਗਾ ਵਾਰਡ ਨੰਬਰ ਵਾਰਡ ਨੰਬਰ ਮੈਨੂੰ ਲੱਗਦਾ ਹੈਗਾ ਇਹ ਨੌ, ਵਾਰਡ ਨੰਬਰ ਨੌ, ਅੱਠ ਤੇ ਨੌ, ਵਾਰਡ ਨੰਬਰ ਅੱਠ ਤੇ ਨੌ।
ਅੱਠ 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 ਤੇ ਨੌ।
ਵਾਹ ਜੀ ਵਾਹ, ਬੀਜੇਪੀ ਵਾਲੇ ਘੜੀ। ਵਾਰਡ ਨੰਬਰ ਅੱਠ ਤੇ ਨੌ ਡੱਗੀ ਸਕੂਲ ਦੇ ਵਿੱਚ। ਮਾਹੌਲ ਚੈੱਕ ਕਰੋ ਜੀ, ਕਿਆ ਬਾਤ ਹੈ। ਪਰੌਂਠੇ ਪਰੂਠੇ ਚੱਲ ਰਹੇ ਨੇ ਪੂਰੇ ਵਧੀਆ, ਕਿਆ ਬਾਤ।
ਪੰਜ।
ਇਹ ਹੈਗਾ ਵਾਰਡ ਨੰਬਰ ਨੌ, ਗਗਨਦੀਪ ਕੌਰ, ਗਗਨਦੀਪ ਕੌਰ। ਵਾਹ ਜੀ ਵਾਹ।
ਵਾਰਡ ਆ ਗਿਆ, ਵਾਰਡ ਨੰਬਰ ਦਸ, ਵਾਰਡ ਨੰਬਰ ਦਸ ਆ ਗਿਆ।
ਪੂਜਾ ਪੂਜਾ ਰਾਣੀ, ਵਾਰਡ ਨੰਬਰ ਦਸ ਹੈ ਇਹ। ਚੋਣ ਨਿਸ਼ਾਨ ਕਾਰ, ਚੋਣ ਨਿਸ਼ਾਨ ਕਾਰ। ਚੱਲ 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 ਚੱਲ।
ਆ ਸਕੂਲ ਆ।
ਸਕੂਲ ਆਹ ਸਕੂਲ ਦੇ ਵਿੱਚ ਪੈ ਰਹੀਆਂ ਵੋਟਾਂ ਹਨਾ।
ਹਾਂ, ਮੇਨ ਗੇਟ ਅੱਗੇ ਆ।
ਇੱਥੇ ਮਾਹੌਲ ਵਧੀਆ ਯਾਰ ਇੱਧਰਲੀ ਮੰਡੀ ਦੇ ਵਿੱਚ ਕਿ ਨਹੀਂ? ਮਾਹੌਲ ਜ਼ਿਆਦਾ ਵਧੀਆ ਇੱਧਰ। ਆਹ ਸਕੂਲ ਦੇ ਵਿੱਚ ਨੰਬਰ ਤਿੰਨ ਹਾਕੀ, ਚੋਣ ਨਿਸ਼ਾਨ ਹਾਕੀ, ਆਮ ਆਦਮੀ ਪਾਰਟੀ। ਇੱਧਰ ਕਾਰ, ਕਮਲਜੀਤ ਕੌਰ। ਇਹ ਆ ਗਏ ਜੀ ਆਪਾਂ ਮੋੜ ਵਾਲੇ ਚੌਕ ਤੇ, ਇੱਥੇ ਵੀ ਵੋਟਾਂ ਪੈ ਰਹੀਆਂ ਨੇ ਤੇ ਮਾਹੌਲ ਚੈੱਕ ਕਰੋ ਤੁਸੀਂ ਇੱਥੇ ਵੀ। ਇੱਥੇ ਥੋੜਾ ਰਸ਼ ਘੱਟ ਆ, ਬੂਥ ਬਹੁਤ ਲੱਗੇ ਹੋਏ ਨੇ ਇੱਥੇ ਵੀ ਯਾਰ।
ਇੱਥੇ ਹੀ ਲਾ ਲਾ ਯਾਰ ਆਪਾਂ ਇੱਥੋਂ। ਲਓ ਜੀ, ਚੈੱਕ ਕਰੋ, ਹਾਈਵੇ ਤੇ ਹੀ ਲਾਏ ਹੋਏ ਨੇ ਬੂਥ। ਹਾਂ ਵੀ ਕਿਆ ਮਾਹੌਲ? ਲਓ ਜੀ, ਚੱਲ ਪਿਆ ਕੰਮ ਇੱਧਰ ਦਾ। ਗਰਮੋ ਗਰਮੀ ਹੋ ਗਿਆ ਸੀਗਾ ਮਾਹੌਲ, ਇੱਧਰੋਂ ਗਰਮੀ ਗਰਮ ਹੋ ਗਿਆ ਸੀ ਮਾਹੌਲ। ਲਓ ਜੀ, ਟਾਈਮ ਵੱਜ ਗਏ ਚਾਰ ਤੇ vota ਜਿੰਨੀਆਂ ਕੁ ਪੋਲਿੰਗ ਹੋਣੀਆਂ ਸੀ ਉਹ ਹੋ ਗਈਆਂ। ਗੇਟ ਕਰਤਾ ਬੰਦ। ਲਓ ਜੀ, ਸਤਾਰਾਂ ਤੇ ਅਠਾਰਾਂ ward ਦੀਆਂ vota ਦਾ ਰਿਜ਼ਲਟ ਦੀ ਵੇਟਿੰਗ ਆ। ਇਕੱਠ ਚੈੱਕ ਕਰੋ ਤੁਸੀਂ।
ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਠੀਕ ਠਾਕ, ਵਧੀਆ।
ਠੀਕ ਹੋ? ਉਹ ਫੋਨ ਲਾ ਲਾ ਓਏ। ਵਾਰਡ ਨੰਬਰ ਬਾਰਾਂ ਚੋਂ।
ਵਾਹ ਜੀ ਵਾਹ।
ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਇੱਕ ਮਿੰਟ ਜੀ, ਇੱਕ ਮਿੰਟ, ਆ ਕਰੀ ਜਾਂਦੇ ਹੋ।
ਦੋਸਤੋ, ਇਹ ਜਿੱਤ ਸਾਡੀ ਹੈ, ਸਾਡੇ ਪਰਿਵਾਰ ਦੀ ਨਹੀਂ, ਸਾਰੇ Rampura Phul ਦੀ ਜਿੱਤ। ਅੱਜ ਪ੍ਰਸ਼ਾਸਨ ਨੇ, ਸੋਨੇ ਸਾਰਿਆਂ ਨੇ ਉਹਨਾਂ ਲੋਕਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਿਹੜੇ ਕਹਿੰਦੇ ਸੀ ਗੁੰਡਾਗਰਦੀ ਕਰਾਂਗੇ, ਜਿਹੜੇ ਕਹਿੰਦੇ ਸੀ ਕਿਸੇ ਨੂੰ ਦਿਲ ਹੀ ਨਹੀਂ ਚੜਨ ਦਿੱਤਾ। ਉਹ ਸੋਨੇ ਸਾਰਿਆਂ ਦਾ ਬਹੁਤ ਵਧੀਆ ਜਵਾਬ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇਹ ਕਰਜ਼ਾ ਮੈਂ ਤਾਂ ਜ਼ਿੰਦਗੀ ਲਾਹ ਨਹੀਂ ਸਕਦਾ।
ਓਏ ਆਣਾ ਕਰੋ ਯਾਰ। ਜਿੱਤ ਗਿਆ ਵੀ, ਜਿੱਤ ਗਿਆ। ਚੱਕ ਦੇ।
ਦੋ ਮਿੰਟ ਸੁਣ ਲਓ ਬਾਈ, ਹੁਣ ਹੁਣ ਦੋ ਮਿੰਟ। ਬਹੁਤ ਹੀ ਹੈਲੋ ਯਾਰ, ਇੱਕ ਮਿੰਟ। ਬਹੁਤ ਹੀ ਸਤਿਕਾਰਯੋਗ ਸਮੂਹ ਸ਼ਹਿਰ ਨਿਵਾਸੀ ਭੈਣੋ ਤੇ ਭਰਾਵੋ, ਖਾਸ ਕਰਕੇ ਵਾਰਡ ਨੰਬਰ ਸਤਾਰਾਂ ਦੇ ਅਠਾਰਾਂ ਦੇ ਮੇਰੇ ਸਤਿਕਾਰਯੋਗ ਭੈਣੋ ਤੇ ਭਰਾਵੋ, ਮੈਂ ਅਤੇ ਮੇਰਾ ਸਮੁੱਚਾ ਪਰਿਵਾਰ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੁਹਾਡਾ ਇਹ ਕਰਜ਼ਾ ਅਸੀਂ ਤਾਂ ਜ਼ਿੰਦਗੀ ਭੁਲਾ ਨਹੀਂ ਸਕਦੇ, ਚੁਕਾ ਨਹੀਂ ਸਕਦੇ। ਦੋਸਤੋ, ਇਹ ਸਭ ਕੁਝ ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ, ਤੁਹਾਡੇ ਪਿਆਰ ਸਤਿਕਾਰ ਦੇ ਨਾਲ ਸੰਭਵ ਹੋਇਆ। ਨਹੀਂ ਇਹ ਹੋ ਨਹੀਂ ਸਕਦਾ ਕਿ ਇੱਕ ਆਜ਼ਾਦ ਵਿਅਕਤੀ ਦੋ ਦੋ ਸੀਟਾਂ ਤੇ ਖੜ ਕੇ ਦੋਨੇ ਸੀਟਾਂ ਤੇ ਸ਼ਾਨਦਾਰ ਜਿੱਤ ਪ੍ਰਾਵੇ ਪ੍ਰਾਪਤ ਕਰੇ, ਹੋ ਨਹੀਂ ਸਕਦਾ। ਇਹ ਸਾਰੀ ਜਿੱਤ ਤੁਹਾਡਾ ਆਸ਼ੀਰਵਾਦ ਹੈ, ਤੁਹਾਡਾ ਪਿਆਰ ਹੈ। ਕਿਉਂਕਿ ਤੁਹਾਡੀਆਂ ਦੁਆਵਾਂ ਦੇ ਨਾਲ ਹੀ।